Kindergarten and senior secondary school ਦੀਆਂ ਦੋ ਵਿਦਿਆਰਥਣਾਂ ਨੇ ਬਾਰ੍ਹਵੀਂ ਜਮਾਤ ਦੇ ਨਤੀਜੇ ਵਿੱਚੋਂ ਆਪਣਾ ਨਾਮ ਮੈਰਿਟ ਸੂਚੀ ਵਿੱਚ ਦਰਜ ਕਰਵਾਇਆ ਹੈ, ਜਿਸ ਵਿੱਚ ਕਾਮਰਸ ਵਿਸ਼ੇ ਦੀ ਵਿਦਿਆਰਥਣ ਮਹਿਕਦੀਪ ਕੌਰ, ਸਪੁੱਤਰੀ ਸੁਰਿੰਦਰ ਸਿੰਘ, ਪਿੰਡ ਭਰਥਲਾ ਨੇ ਪੰਜ ਸੌ ਵਿੱਚੋਂ ਚਾਰ ਸੌ ਇਕਾਨਵੇਂ ਨੰਬਰ ਲੈ ਕੇ ਪੰਜਾਬ ਭਰ ਵਿੱਚੋਂ ਦੂਜਾ ਸਥਾਨ ਹਾਸਲ ਕੀਤਾ ਹੈ ਅਤੇ ਆਰਟਸ ਵਿਸ਼ੇ ਦੀ ਵਿਦਿਆਰਥਣ ਮਨਪ੍ਰੀਤ ਕੌਰ, ਸਪੁੱਤਰੀ ਤਰਸੇਮ ਲਾਲ, ਪਿੰਡ ਗੜ੍ਹੀ ਨੇ ਪੰਜ ਸੌ ਵਿੱਚੋਂ ਚਾਰ ਸੌ ਸਤਾਸੀ ਨੰਬਰ ਲੈ ਕੇ ਪੰਜਾਬ ਭਰ ਵਿੱਚੋਂ ਚੌਦ੍ਹਵਾਂ ਸਥਾਨ ਹਾਸਲ ਕਰਕੇ ਸਕੂਲ ਦਾ ਨਾਮ ਰੋਸ਼ਨ ਕੀਤਾ ਹੈ। ਮੈਰਿਟ ਸੂਚੀ ਆਉਣ ਤੋਂ ਬਾਅਦ ਸਾਰੇ ਸਕੂਲ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ। ਸਕੂਲ ਦੇ chairman Daljit Singh Shahi advocate, director madam Sarabjit Kaur, principal Ranjot Kaur ਤੇ ਉਪ ਚੇਅਰਮੈਨ ਕਮਲਜੀਤ ਸਿੰਘ ਸ਼ਾਹੀ ਨੇ ਵਿਦਿਆਰਥਣਾਂ ਦਾ ਵਧੀਆ ਨਤੀਜਾ ਆਉਣ ਤੇ ਸਟਾਫ ਨੇ ਸਾਰੇ ਹੀ ਵਿਦਿਆਰਥਣਾਂ ਤੇ ਉਹਨਾਂ ਦੇ ਪਰਿਵਾਰਾਂ ਨੂੰ ਵਧਾਈਆਂ ਦਿੱਤੀਆਂ।
My name is Manpreet Kaur. I am from uh, I am from Garhi Tarkhana. I got ninety-seven point four percent. First of all, I am very happy and my teachers and director ma'am, principal sir and sir. Um, ਤੇ ਮੈਂ ਬਹੁਤ ਅੱਜ ਖੁਸ਼ ਹਾਂ ਤੇ ਮੇਰੇ ਟੀਚਰਸ, ਮਾਈ ਪੇਰੈਂਟਸ ਤੇ ਇਹਨਾਂ ਨੇ ਮੈਨੂੰ ਬਹੁਤ ਜ਼ਿਆਦਾ ਸਪੋਰਟ ਕੀਤਾ ਹੈ। ਫਸਟ ਆਫ ਆਲ, ਮੈਂ ਗੇਮ ਵੀ ਕਰਦੀ ਹਾਂ ਨਾਲ ਹੈਂਡਬਾਲ ਤੇ ਮੈਂ ਸਟੇਟ ਪਲੇਅਰ ਵੀ ਰਹੀ ਹਾਂ ਤੇ ਮੇਰੇ ਟੀਚਰਸ ਨੇ ਮੈਨੂੰ ਐਕਸਟਰਾ ਟਾਈਮ ਵੀ ਬਹੁਤ ਪੜ੍ਹਾਇਆ ਹੈ। ਜਿਵੇਂ ਕਿ ਹੁਣ ਮੈਂ ਸਟੇਟ ਪਲੇਅਰ ਖੇਡ ਕੇ ਆਈ ਹਾਂ, ਕੁਝ ਦਿਨ ਮਤਲਬ ਜਿਵੇਂ ਕਿ ਹੋ ਜਾਂਦਾ ਸੀਗਾ ਵੀ ਅਮ, ਮੈਂ ਖੇਡਣ ਦੇ ਵਿੱਚ ਲਗਾ ਦਿੰਦੀ ਸੀਗੀ, ਤਾਂ ਕੁਝ ਸਮਾਂ ਮੇਰੇ ਟੀਚਰ ਸੀਗੇ ਜਿਹੜੇ ਮੈਨੂੰ ਐਕਸਟਰਾ ਪੜ੍ਹਾਉਂਦੇ ਸੀਗੇ ਤੇ
ਨੈਕਸਟ ਹਾਇਰ ਸਟੱਡੀ ਨੂੰ ਤੁਸੀਂ ਕਿਵੇਂ ਪ੍ਰੋਸੀਡ ਕਰੋਗੇ?
ਅੱਗੇ ਮੈਂ ਹੁਣ ਪਹਿਲਾਂ ਤਾਂ ਬੀਏ ਕਰੂੰਗੀ, ਨਾਲ ਇੱਕ ਗੇਮ ਕਰੂੰਗੀ।
Okay.
First of all ਤੇ ਮੈਂ ਗੇਮ ਦੇ ਵਿੱਚ ਜ਼ਿਆਦਾ ਪ੍ਰੈਫਰੈਂਸ ਮਤਲਬ ਦਊਂਗੀ ਉਹਨੂੰ, ਕਿਉਂਕਿ ਮੇਰੇ ਟੀਚਰਸ ਨੇ ਮੈਨੂੰ ਬਹੁਤ ਇਨਕਰੇਜ ਕੀਤਾ ਗੇਮਸ ਲਈ ਵੀ ਤੇ ਪੜ੍ਹਾਈ ਦੇ ਲਈ ਵੀ, ਤੇ ਬੀਏ ਕਰੂੰਗੀ, ਨਾਲ ਨਾਲ ਮੈਂ ਗੇਮ ਵੀ ਜ਼ਰੂਰ।
Can you carry it simultaneously?
Yes.
My name is Mehakdeep Kaur. I am from Plus two Commerce team. I got ninety-eight point two zero percent in plus two exams and I'm very happy because everyone, every teachers, parents have encouraged me so much. ਮੈਂ ਬਹੁਤ ਜ਼ਿਆਦਾ ਖੁਸ਼ ਹਾਂ ਕਿ ਮੈਂ ਸਕੂਲ ਦਾ ਪਾਰਟ ਰਹੀ। ਨਰਸਰੀ ਤੋਂ ਲੈ ਕੇ ਪਲੱਸ ਟੂ ਤੱਕ ਮੈਂ ਸਕੂਲ ਦਾ ਪਾਰਟ ਰਹੀ ਹਾਂ ਤੇ ਸਾਰੇ ਟੀਚਰਸ ਨੇ ਇਹ ਇੰਨੇ ਇਨਕਰੇਜਿੰਗ ਨੇ ਤੇ ਆਪਾਂ ਨੂੰ ਫੀਲ ਹੀ ਨਹੀਂ ਹੁੰਦਾ ਕਿ ਅਸੀਂ ਟੀਚਰਸ ਕੋਲ ਪੜ੍ਹ ਰਹੇ ਹਾਂ। ਇੰਨੇ ਵਧੀਆ ਗਾਈਡ ਕਰਦੇ ਨੇ ਸਾਨੂੰ। ਇਹ ਸ- ਸਾਨੂੰ ਕਹਿੰਦੇ ਨੇ ਵੀ ਜਿਸ ਪੀਰੀਅਡ ਵੀ ਅਸੀਂ ਫ੍ਰੀ ਹਾਂ, ਤੁਸੀਂ ਕਦੋਂ ਵੀ ਆ ਕੇ ਸਾਨੂੰ ਪੁੱਛ ਸਕਦੇ ਹੋ, ਕੋਈ ਵੀ ਪ੍ਰੋਬਲਮ ਹੈ। ਸਾਨੂੰ ਬਹੁਤ ਵਧੀਆ ਗਾਈਡ ਕੀਤਾ ਹੈ।
ਬੇਟਾ, how much time you devoted to your study daily?
School ਤੋਂ ਬਾਅਦ ਸਿੱਧਾ ਟਿਊਸ਼ਨ। ਟਿਊਸ਼ਨ ਸਿਰਫ ਮੈਂ ਪਲੱਸ ਟੂ ਚ ਰੱਖੀ ਸੀ ਅਕਾਊਂਟਸ ਦੀ, ਓਨਲੀ ਓਨਲੀ ਅਕਾਊਂਟਸ ਦੀ ਟਿਊਸ਼ਨ ਰੱਖੀ ਸੀ। ਉਹ ਤੋਂ ਬਾਅਦ ਘਰੇ ਜਾ ਕੇ ਵੀ ਤਿੰਨ ਚਾਰ ਆਵਰਸ, ਉਹ ਤੋਂ then ਉਹ ਤੋਂ ਬਾਅਦ ਰੈਸਟ ਕਰਨੀ। ਐਗਜ਼ਾਮਸ ਵਿੱਚ ਤਾਂ ਸਵੇਰੇ ਰਾਤ ਨੂੰ ਬਾਰਾਂ ਵਜੇ ਪੜ੍ਹ ਕੇ ਦੋ ਦੋ ਵਜੇ ਉੱਠਣਾ ਪੈਂਦਾ ਸੀ। ਐਗਜ਼ਾਮਸ 'ਚ ਬਹੁਤ ਡਿਫਿਕਲਟੀ ਹੁੰਦੀ ਹੈ, ਮਿਹਨਤ ਕਰਨੀ ਪੈਂਦੀ ਹੈ, ਬਹੁਤ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ।
You, what, what, what you what you want to be in future? What, what shall you adopt your career?
I want to do a business of something.
As a job?
Maybe C A.
ਮੈਂ ਸਰਬਜੀਤ ਕੌਰ, Director of Kindergarten and Senior Secondary School, Samrala. ਤੇ ਅੱਜ ਇਹ ਦੋਨੋਂ ਬੱਚੇ ਜਿਹੜੇ ਨੇ ਸਾਡੇ ਮੈਰਿਟ ਦੇ ਵਿੱਚ ਆਏ ਨੇ, ਮਹਿਕਦੀਪ ਕੌਰ ਤੇ ਮਨਪ੍ਰੀਤ ਕੌਰ। ਇਹ ਦੋਨੋਂ ਬੱਚੇ ਬਹੁਤ ਇੰਟੈਲੀਜੈਂਟ ਨੇ ਤੇ ਇਹਨਾਂ ਦੇ ਟੀਚਰ ਸਾਹਿਬਾਨ ਨੇ ਬਹੁਤ ਜ਼ਿਆਦਾ ਇਹਨਾਂ ਤੇ ਮਿਹਨਤ ਕੀਤੀ, ਐਕਸਟਰਾ ਟਾਈਮ ਵੀ ਇਹਨਾਂ ਨੂੰ ਦਿੱਤਾ। ਤੇ ਉਸ ਤੋਂ ਬਾਅਦ ਇਹ ਹੈਗਾ ਕਿ ਵੀ ਇਹ ਬੱਚੀ ਜਿਹੜੀ ਹੈ ਗੇਮ ਦੇ ਵਿੱਚ ਵੀ ਬਹੁਤ ਅੱਛੀ ਹੈ ਤੇ ਇਹ ਛੋਟੀ ਹੁੰਦੀ ਹੈ ਵੈਸੇ ਜਦੋਂ ਤੋਂ ਸਕੂਲ ਦੇ ਵਿੱਚ ਆਪਾਂ ਗੇਮਸ ਸਟਾਰਟ ਕੀਤੀਆਂ, ਹੈਂਡਬਾਲ ਦੀ ਜਿਹੜੀ ਟੀਮ ਜਦੋਂ ਸਟਾਰਟ ਕੀਤੀ ਤਾਂ ਬਹੁਤ ਅੱਛਾ ਇਹ ਪਰਫਾਰਮ ਕਰਦੀ ਰਹੀ ਆ ਤੇ ਹਰੇਕ ਸਾਲ ਇਹ ਕਿਸੇ ਨਾ ਕਿਸੇ ਪੋਜੀਸ਼ਨ ਤੇ ਆਉਂਦੀ ਆ ਤੇ ਗੋਲਡ ਮੈਡਲਿਸਟ ਆ ਹੁਣ ਇਸ ਟਾਈਮ ਇਹ। ਤੇ ਇਹਦੇ ਨਾਲ ਨਾਲ ਸਟੱਡੀ ਦੇ ਵਿੱਚ ਵੀ ਕਈ ਵਾਰੀ ਹੁੰਦਾ ਕਿ ਗੇਮ ਕਰਦੇ ਨੇ ਬੱਚੇ ਤਾਂ ਸਟੱਡੀ ਨਹੀਂ ਕਰਦੇ, ਇਹ ਦੋਨੋਂ ਚੀਜ਼ਾਂ 'ਚ ਫਸਟ ਹੈ।
ਮੈਮ, ਗੱਲ ਕਰੀਏ ਰਿਜ਼ਲਟ ਦੀ, ਓਵਰਆਲ ਰਿਜ਼ਲਟ ਕਿੱਦਾਂ ਰਿਹਾ ਸਕੂਲ ਦਾ?
ਸਾਡਾ ਸੌ ਪਰਸੈਂਟ ਰਿਜ਼ਲਟ ਹੈ ਤੇ ਨੱਬੇ ਪਰਸੈਂਟ ਤੋਂ ਅਬਵ ਸਾਡੇ ਮਤਲਬ ਬਹੁਤ ਸਾਰੇ ਬੱਚੇ ਨੇ ਜਿਹੜੇ ਜਿਨ੍ਹਾਂ ਦਾ ਰਿਜ਼ਲਟ ਨੱਬੇ ਪਰਸੈਂਟ ਤੋਂ ਅਬਵ ਹੈਗਾ।
ਤੁਹਾਡੇ ਅਹ, ਸਕੂਲ ਦਾ ਆਮ ਤੌਰ ਤੇ ਹਰ ਸਾਲ ਬਹੁਤ ਅੱਛਾ ਅਕੈਡਮਿਕ ਰਿਜ਼ਲਟਸ ਹੁੰਦਾ ਹੈਗਾ। ਤੁਸੀਂ ਬੀਇੰਗ ਡਾਇਰੈਕਟਰ ਆਪਣੇ ਸਕੂਲ ਨੂੰ ਕਿਸ ਤਰ੍ਹਾਂ ਢੰਗ ਨਾਲ ਮੈਨੇਜ ਕਰਦੇ ਹੋ, ਇਹਦੇ ਬਾਰੇ ਤੁਸੀਂ ਥੋੜਾ ਜਿਹਾ ਜਾਣੋ।
ਇਸ ਤਰ੍ਹਾਂ ਹੁੰਦਾ ਜੀ ਕਿ ਵੀ ਟੀਚਰ ਸਾਹਿਬਾਨ ਨੂੰ ਅਸੀਂ ਗਾਈਡ ਕਰੀਦਾ ਕਿ ਜਿਹੜੀ ਸਟੱਡੀ ਕਰਾਉਣੀ ਆ ਜਾਂ ਜਿਹੜੇ ਬੱਚੇ ਥੋ- ਸਾਡੇ ਕੁਝ ਇਸ ਤਰ੍ਹਾਂ ਨਹੀਂ ਹੁੰਦਾ ਕਿ ਸਾਰੀ ਕਲਾਸ ਬਹੁਤ ਅੱਛੀ ਹੁੰਦੀ ਆ, ਉਹਨਾਂ ਨੂੰ ਡਿਵਾਈਡ ਕਰ ਦਿੰਦੇ ਆ ਕਿ ਬੱਚੇ ਜਿਹੜੇ ਬਹੁਤ ਇੰਟੈਲੀਜੈਂਟ ਨੇ ਉਹਨਾਂ ਨੂੰ ਕਿਵੇਂ ਪੜ੍ਹਾਇਆ ਜਾਵੇ, ਮੀਡੀਅਮ ਨੂੰ, ਜਾਂ ਜਿਹੜੇ ਸਲੋ ਲਰਨਰ ਵੀ ਹੁੰਦੇ ਨੇ ਕਲਾਸ ਦੇ ਵਿੱਚ ਉਹਨਾਂ ਨੂੰ ਅਸੀਂ ਗਾਈਡ ਕਰਦੇ ਰਹਿੰਦੇ ਹਾਂ ਸਮੇਂ-ਸਮੇਂ ਤੇ, ਤੇ ਉਹ ਫਿਰ ਅਪਲਾਈ ਕਰਦੇ ਨੇ ਕਲਾਸ ਦੇ ਵਿੱਚ। ਇਸੇ ਤਰ੍ਹਾਂ ਜਿਹੜੇ ਬੱਚੇ ਨੂੰ ਕੋਈ ਵੀ ਪ੍ਰੋਬਲਮ ਹੁੰਦੀ ਆ, ਅਸੀਂ ਉਹਨਾਂ ਨੂੰ ਕਹਿੰਦੇ ਆ ਜਦੋਂ ਮਰਜ਼ੀ, ਜਿਸ ਟਾਈਮ ਮਰਜ਼ੀ ਤੁਸੀਂ ਟੀਚਰ ਨੂੰ ਕਾਲ ਕਰਕੇ ਵੀ ਪੁੱਛ ਸਕਦੇ ਹੋ, ਜਾਂ ਜਦੋਂ ਹੌਲੀਡੇਜ਼ ਵੀ ਹੁੰਦੀਆਂ ਨੇ, ਵਕੇਸ਼ਨ ਹੁੰਦੀਆਂ ਨੇ, ਉਦੋਂ ਵੀ ਸਾਡੇ ਟੀਚਰ ਇਹਨਾਂ ਦੀ ਮਦਦ ਕਰਦੇ ਆ।
ਸਕੂਲ ਦੇ ਵਿੱਚ ਅਦਰ ਦੈਨ ਅਕੈਡਮਿਕ ਐਜੂਕੇਸ਼ਨ ਹੋਰ ਤੁਹਾਡੀ ਕੀ ਐਕਸਟਰਾ ਕਰਿਕੂਲਰ ਐਕਟੀਵਿਟੀਜ਼ ਬੱਚਿਆਂ ਤੋਂ ਕਰਾਉਂਦੇ?
ਅ, ਅਸੀਂ ਇਹਨਾਂ ਤੋਂ ਜਿਵੇਂ ਛੋਟੇ ਛੋਟੇ ਕੰਪੀਟੀਸ਼ਨ ਹੁੰਦੇ ਨੇ ਸਾਡੇ, ਚਾਹੇ ਉਹ ਡਰਾਇੰਗ ਕੰਪੀਟੀਸ਼ਨ ਆ, ਸਪੀਚ ਕੰਪੀਟੀਸ਼ਨ ਆ ਜੀ, ਤੇ ਗੇਮਸ ਇਹਨਾਂ ਦੀਆਂ ਇਨ ਕਲਾਸ, ਇਨ ਸਕੂਲ ਦੋਨੋਂ ਲੈਵਲ ਤੇ ਅਸੀਂ ਇਹਨਾਂ ਦੀਆਂ ਕਰਾਉਂਦੇ ਰਹਿੰਦੇ ਆ।
ਪਰਸਨੈਲਿਟੀ ਡਿਵੈਲਪਮੈਂਟ ਵਾਸਤੇ,
ਤੇ ਹੋਰ ਜਿਹੜੀਆਂ ਅ, ਕੋਈ ਵੀ ਬਹੁਤ ਸਾਰੀਆਂ ਐਕਟੀਵਿਟੀਜ਼ ਨੇ, ਜਿਵੇਂ ਆਹ ਹੁਣ ਸਾਡੇ ਕੋਲ ਇਲੈਵਨਥ ਮਈ ਨੂੰ ਸਾਦਤ ਮੰ- ਮੰਟੋ ਸਾਹਿਬ ਦਾ ਜਨਮ ਦਿਨ ਆਉਣਾ, ਉਹਦੇ ਤੇ ਸਾਡੇ ਬੱਚਿਆਂ ਨੇ ਪਰਫਾਰਮ ਕਰਨਾ। ਸਾਰੀਆਂ ਇਹ ਜਿਹੀਆਂ ਮਤਲਬ ਇਹਨਾਂ ਤੋਂ ਨਾਲ ਨਾਲ ਹੋਰ ਜਿਹੜੀਆਂ ਜਿੰਨਾ ਕੁਝ ਅਸੀਂ ਦੇ ਸਕਦੇ ਹਾਂ, ਗੇਮਸ ਜਿੰਨੀਆਂ ਨੇ, ਉਹ ਅਸੀਂ ਛੋਟੇ ਬੱਚਿਆਂ ਤੋਂ ਸਟਾਰਟ ਕਰਦੇ ਹਾਂ।
ਲਾਈਕ ਗੇਮਸ, ਡੈਕਲੇਮੇਸ਼ਨ ਕੰਟੈਸਟ ਵਗੈਰਾ,
ਜੀ, ਉਹ ਸਾਰਾ ਕੁਝ ਅਸੀਂ ਇੰਟਰਨਲ ਸਕੂਲ ਜਾਂ ਫਿਰ ਕੁਝ ਹੋਰ ਜਿਹੜੀਆਂ ਅਹ, ਬਾਹਰ ਵੀ ਜਾਂਦੇ ਨੇ ਸਾਡੇ ਬੱਚੇ, ਅਹ, ਇੱਥੇ ਕੋਈ ਨੇੜੇ ਤੇੜੇ ਦੇ ਜਿੰਨੇ ਵੀ ਕੰਪੀਟੀਸ਼ਨ ਨੇ ਸਾਰੇ, ਅਹ, ਹਾਂਜੀ ਹਾਂ, ਉਹ ਜਾਂਦੇ।
culture cultural programs cultural program.
ਮੈਂ advocate Daljit Singh Shahi, Chairman Kindergarten School and Higher Secondary Samrala. ਤੇ ਅੱਜ ਪਲੱਸ ਟੂ ਦਾ ਜਿਹੜਾ ਰਿਜ਼ਲਟ ਆਇਆ, ਉਹਦੇ ਵਿੱਚ ਬੜੀ ਮਾਣਮੱਤੀ ਪ੍ਰਾਪਤੀ ਦੋ ਬੱਚੀਆਂ ਨੇ ਸਾਡੀਆਂ ਨੇ ਕੀਤੀ ਹੈ, ਮਹਿਕਦੀਪ ਔਰ ਮਨਪ੍ਰੀਤ ਕੌਰ।
ਦੋਨੋਂ ਬੱਚੀਆਂ ਬਹੁਤ ਇੰਟੈਲੀਜੈਂਟ ਨੇ ਔਰ ਸਧਾਰਨ ਪਰਿਵਾਰ ਚੋਂ ਨੇ। ਇੰਟਰਸਟਿੰਗ ਗੱਲ ਇਹ ਹੈ ਕਿ ਵੀ ਦੋਨਾਂ ਦੇ ਦੇ ਜਿਹੜੇ ਪੇਰੈਂਟਸ ਨੇ, ਉਹ ਜ਼ਿਆਦਾ ਪੜ੍ਹੇ ਵੀ ਨਹੀਂ ਹੋਏ, ਪਰ ਬਹੁਤ ਜ਼ਿਆਦਾ ਮਿਹਨਤ ਕਰਕੇ, ਸਟਾਫ ਨੇ ਬਹੁਤ ਜ਼ਿਆਦਾ ਇਹਨਾਂ ਦੇ ਉੱਪਰ ਸਪੈਸ਼ਲ ਮਿਹਨਤ ਕਰਕੇ ਜਿਹੜਾ ਅੱਜ ਇਹ ਮੁਕਾਮ ਤੱਕ ਪਹੁੰਚਾਈਆਂ ਨੇ। ਤੇ ਇਹਨਾਂ ਚੋਂ ਇੱਕ ਬੇਟੀ ਜਿਹੜੀ ਮਨਪ੍ਰੀਤ ਕੌਰ ਹੈ, ਉਹ ਤਾਂ ਗੋਲਡ ਮੈਡਲ ਵੀ ਹੈ ਹੈਂਡਬਾਲ ਦੇ ਵਿੱਚ, ਸਟੇਟ ਲੈਵਲ ਤੇ ਖੇਡੀ ਵੀ ਹੋਈ ਹੈ। ਤੇ ਇਹਨਾਂ ਨੇ ਇਹਨਾਂ ਦੋਨਾਂ ਨੂੰ ਸਟਾਫ ਵੱਲੋਂ, ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਮੈਂ ਪੇਸ਼ ਕਰਦਾ ਜੀ।
ਮੇਰਾ ਨਾਮ ਮਨਦੀਪ ਕੌਰ ਆ। ਮੈਨੂੰ ਚੌਦਾਂ ਸਾਲ ਹੋ ਗਏ ਨੇ ਸਕੂਲ ਦੇ ਵਿੱਚ ਪੜ੍ਹਾਉਂਦੇ ਨੂੰ, ਮਤਲਬ ਕਿ ਸਕੂਲ ਨਾਲ ਦਿਲੋਂ ਜੁੜੀ ਹੋਈ ਆ ਮੈਂ। ਮੈਂ ਮੇਰੀ ਸੋਲ ਇਸ ਸਕੂਲ ਦੇ ਵਿੱਚ ਆ ਤੇ ਬੱਚਿਆਂ ਨਾਲ ਇੰਨੀ ਅਟੈਚਮੈਂਟ ਆ ਮੇਰੀ, ਮੈਂ ਤੁਹਾਨੂੰ ਦੱਸ ਨਹੀਂ ਸਕਦੀ ਹੈਗੇ।
ਕੀ ਸਬਜੈਕਟ ਪੜ੍ਹਾਉਂਦੇ ਤੁਸੀਂ?
ਸਰ, ਮੈਂ ਇੱਥੇ ਇੰਗਲਿਸ਼ ਕਰਵਾਉਂਦੀ ਆ।
ਇੰਗਲਿਸ਼।
ਹਾਂਜੀ।
ਤੇ ਰਿਜ਼ਲਟ ਜੋ ਆਇਆ, ਵਧੀਆ ਆਇਆ?
ਰਿਜ਼ਲਟ ਤਾਂ ਬਹੁਤ ਮਤਲਬ ਕਿ ਅਨਐਕਸਪੈਕਟਿਡ ਆ। ਇੰਨੀ ਹਾਰਡ ਵਰਕਿੰਗ ਸਾਡੀ ਟੀਮ ਆ ਸਕੂਲ ਦੀ, ਸਾਨੂੰ ਗਾਈਡ ਕਰਨ ਵਾਲੇ ਇੰਨੇ ਵਧੀਆ ਨੇ, ਮਤਲਬ ਕਿ ਜੋ ਵੀ ਇਹ ਚੀਜ਼ ਆ, ਸਕੂਲ ਦਾ ਨਾਮ ਆ, ਤਾਂ ਸਾਡੇ ਸਕੂਲ ਦੇ ਜਿਹੜੇ ਮੈਨੇਜਮੈਂਟ ਆ, ਡਾਇਰੈਕਟਰ ਮੈਮ, ਪ੍ਰਿੰਸੀਪਲ ਮੈਮ, ਉਹਨਾਂ ਦੀ ਬਦੌਲਤ ਆ ਤੇ ਉਹਨਾਂ ਦੀ ਗਾਈਡਲਾਈਨਸ ਦੇ ਜ਼ਰੀਏ ਹੀ ਇੰਨਾ ਵਧੀਆ ਰਿਜ਼ਲਟ ਆਇਆ। ਉਹ ਸਾਨੂੰ ਗਾਈਡ ਕਰਦੇ ਨੇ।
ਅੱਛਾ, ਇਹ ਦੱਸੋ, ਆਮ ਤੌਰ ਤੇ ਇੰਗਲਿਸ਼ ਸਬਜੈਕਟ ਦੇ ਵਿੱਚ ਬੱਚੇ ਜਿਹੜੇ ਗ੍ਰਾਮਰ ਦੇ ਵਿੱਚ ਬਹੁਤ Week ਰਹਿ ਜਾਂਦੇ ਆ, ਤੁਸੀਂ ਉਹਨਾਂ ਨੂੰ ਜਿਹੜੇ ਟੈਂਸ ਹੁੰਦੇ, ਉਹਨਾਂ ਨੂੰ ਤੁਸੀਂ ਕਿਵੇਂ ਅ, ਬੱਚਿਆਂ ਨੂੰ?
Yes sir. ਹਾਂਜੀ। ਸਰ, ਅਸੀਂ ਉਹਨਾਂ ਨੂੰ ਥੋੜਾ ਜਿਹਾ ਪਲੇਵੇ ਮੈਥਡ ਨਾਲ ਕਰਵਾਉਂਦੇ ਆ, ਜਿਵੇਂ ਕਲਾਸ ਦੇ ਵਿੱਚ ਐਗਜ਼ਾਮਪਲਸ ਦੇ ਕੇ, ਫਿਰ ਬੱਚਾ ਥੋੜਾ ਜਲਦੀ ਸਿੱਖਦਾ ਆ। ਤੇ ਸਮਾਰਟ ਕਲਾਸਿਸ ਵੀ ਨੇ ਸਾਡੇ ਕੋਲ, ਅਸੀਂ ਉਸ ਜ਼ਰੀਏ ਵੀ ਉਹਨਾਂ ਨੂੰ ਕਰਾਉਂਦੇ ਆ।
ਸਾਰੇ ਬੱਚੇ ਅ, ਜਿਹੜੇ ਹੈਗੇ ਟੈਂਸ ਨੂੰ ਫੋਲੋ ਕਰ ਲੈਂਦੇ ਆ?
ਸਰ, ਜੇ ਤੁਹਾਡੇ 'ਚ ਕੈਪੇਬਿਲਿਟੀ ਹੈ, ਤੁਹਾਡੇ ਕੋਲ ਉਹਨਾਂ ਨੂੰ ਸਿਖਾਉਣ ਦੀ ਹੈ, ਤਾਂ ਆਬਵੀਅਸ ਕਰਨਗੇ।
ਹੂੰ ਹੂੰ
ਠੀਕ ਆ।
ਸਰ, ਤੁਹਾਡੇ ਕੋਲ ਮੈਥਡ ਹੋਣਾ ਚਾਹੀਦਾ ਆ, ਤੁਹਾਡੇ ਕੋਲ ਡਿਫਰੈਂਟ ਡਿਫਰੈਂਟ ਮੈਥਡ ਹੋਣਗੇ ਤਾਂ ਆਬਵੀਅਸ ਉਹ ਕਰਨਗੇ।
ਇਹ ਪਤਾ ਨਹੀਂ ਲੱਗਦਾ ਕਿੱਥੇ ਸ਼ੈਲ ਲਗਾਉਣਾ, ਕਿੱਥੇ ਸ਼ੁੱਡ ਲਗਾਉਣਾ, ਕਿੱਥੇ Can ਲਗਾਉਣਾ, ਕਿੱਥੇ ਕੁੱਡ ਲਗਾਉਣਾ।
ਹਾਂਜੀ, ਨਹੀਂ ਸਰ। ਸਰ, ਸਿੱਖ ਜਾਂਦੇ ਨੇ ਬੱਚੇ।
ਮੇਰਾ ਨਾਮ ਪਰਮਪ੍ਰੀਤ ਕੌਰ ਆ। ਮੈਂ ਲੈਕਚਰਰ ਆਫ ਕਾਮਰਸ ਹਾਂ ਕਿੰਡਰਗਾਰਟਨ ਸੀਨੀਅਰ ਸੈਕੰਡਰੀ ਸਕੂਲ 'ਚ।
ਰਿਜ਼ਲਟ ਬੜਾ ਵਧੀਆ ਆਇਆ ਜੀ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਸਰ। ਸਰ, ਬਹੁਤ ਮਿਹਨਤ ਆ ਸਾਡੀ, ਬੱਚਿਆਂ ਦੀ, ਡਾਇਰੈਕਟਰ ਮੈਮ ਦੀ, ਪ੍ਰਿੰਸੀਪਲ ਮੈਮ ਦੀ, ਜਿਹਦੇ ਕਰਕੇ ਬੱਚਿਆਂ ਦਾ ਇੰਨਾ ਵਧੀਆ ਰਿਜ਼ਲਟ ਆਇਆ। ਬੱਚੇ ਵੀ ਸਰ ਬਹੁਤ ਹਾਰਡ ਵਰਕਿੰਗ ਸੀਗੇ, ਇਹ ਬਹੁਤ ਕਹਿਣੇ 'ਚ ਸੀ ਤੇ ਅਸੀਂ ਵੀ ਆਪਣੇ ਵੱਲੋਂ ਪੂਰਾ ਹੀ ਆਪਣੇ ਬੱਚੇ ਸਮਝ ਕੇ ਟੀਚ ਕੀਤਾ।
ਕਿੰਨੀਆਂ ਕੁ ਔਖਾਂ ਆਈਆਂ ਜਿਹੜਾ ਜਿਹੜਾ ਇਹਦੇ ਵਿੱਚ ਇਹਦੇ ਵਿੱਚ ਜਿਹੜਾ ਇਹ ਪੋਜੀਸ਼ਨਾਂ ਲਿਆਂਦੀਆਂ ਬੱਚਿਆਂ ਨੇ?
ਸਰ ਦੇਖੋ, ਆਪਾਂ ਕੋਈ ਵੀ ਚੀਜ਼ ਆਪਾਂ ਨੂੰ ਜ਼ਿੰਦਗੀ ਦੇ ਵਿੱਚ ਈਜ਼ੀ ਨਹੀਂ ਮਿਲਦੀ ਹੁੰਦੀ, ਆਪਾਂ ਨੂੰ ਮਿਹਨਤ ਕਰਨੀ ਪੈਂਦੀ ਆ। ਬੀਇੰਗ ਅ ਟੀਚਰ ਸਾਡਾ ਹਮੇਸ਼ਾ, ਮੇਰਾ ਤਾਂ ਖਾਸ ਕਰਕੇ ਹਮੇਸ਼ਾ ਇਹੀ ਰਹਿੰਦਾ ਕਿ ਸਾਡੇ ਹੀ ਬੱਚੇ ਨੇ, ਇੱਥੇ ਬੈਠੇ ਨੇ, ਦਿਨ ਰਾਤ ਇੱਕ ਕਰਨਾ ਪੈਂਦਾ ਟੀਚਰ ਨੂੰ ਵੀ। ਸਰ, ਮੈਨੂੰ ਵੀ ਇਹੀ ਹੁੰਦਾ ਸੀ ਕਿ ਜਿਵੇਂ ਮੈਂ ਨਿਊ ਜੁਆਇਨ ਕੀਤਾ ਸੀ ਛੇ ਮੰਥਸ ਪਹਿਲਾਂ, ਮੈਨੂੰ ਇਹ ਹੁੰਦਾ ਸੀ ਵੀ ਇਹ ਬੱਚਿਆਂ ਨੂੰ ਬਹੁਤ ਕੰਫਰਟੇਬਲ ਫੀਲ ਹੋਵੇ। ਮੈਨੂੰ ਡਾਇਰੈਕਟਰ ਮੈਮ, ਪ੍ਰਿੰਸੀਪਲ ਮੈਮ ਨੇ ਇੰਨਾ ਜ਼ਿਆਦਾ ਮੋਟੀਵੇਟ ਕੀਤਾ ਕਿ ਤੁਸੀਂ ਸਟ੍ਰੈਸ ਲੈ ਕੇ ਟੀਚ ਨਹੀਂ ਕਰਨਾ। ਸਰ, ਮੈਂ ਕਦੇ ਸਟ੍ਰੈਸ ਨਹੀਂ ਲਿਆ, ਬਟ ਮੈਂ ਆਪਣਾ ਜਿਵੇਂ ਅੱਠ ਟੂ ਟੂ ਜਾਂ ਨੌਂ ਟੂ ਥ੍ਰੀ the job ਨਹੀਂ ਸੀ ਹੁੰਦੀ ਮੇਰੀ।
ਤਿੰਨ o'clock ਤੋਂ ਬਾਅਦ ਵੀ ਮੈਂ ਬੱਚਿਆਂ ਨੂੰ ਟੀਚ ਕਰਦੀ ਰਹੀ ਹਾਂ, ਇਹਨਾਂ ਨੂੰ ਬਾਅਦ ਵੀ ਕਹਿੰਦੀ ਰਹੀ ਹਾਂ ਕਿ ਰਾਤ ਨੂੰ ਅਗਰ ਤੁਸੀਂ ਬਾਰਾਂ ਇੱਕ ਵਜੇ ਵੀ ਕੁਝ ਪੁੱਛਣਾ, ਤੁਸੀਂ ਮੈਨੂੰ ਪੁੱਛ ਸਕਦੇ ਹੋ। ਸਰ, ਇਹ ਹੁੰਦਾ ਕਿ ਮੈਂ ਕੁਛ ਥੋੜਾ ਜਿਹਾ ਇਹਨਾਂ ਨੂੰ ਫਰੈਂਡਲੀ এনवायरमेंਟ ਦਿੱਤਾ, ਜਿਵੇਂ ਮੈਨੂੰ ਮੈਮ ਉਹਨਾਂ ਨੇ ਗਾਈਡ ਕੀਤਾ, ਤੇ ਇਹ ਬੱਚਿਆਂ ਨੇ ਵੀ ਮੇਰੀ ਹਰੇਕ ਗੱਲ ਸੁਣੀ ਹੈ ਸਰ, ਚਾਹੇ ਬॉयਜ਼ ਨੇ ਚਾਹੇ ਗਰਲਜ਼ ਨੇ। ਇਹੋ ਜਿਹੇ ਵੀ ਬੱਚੇ ਸੀ ਜਿਹੜੇ ਬਹੁਤ ਆਪਣੇ ਆਪ ਨੂੰ ਡੀਮੋਟੀਵੇਟਡ ਮਹਿਸੂਸ ਕਰਦੇ ਸੀਗੇ, ਬਟ ਸਰ ਥੋੜਾ ਜਿਹਾ ਟੀਚਰ ਦੇ ਮੋਟੀਵੇਸ਼ਨ ਨਾਲ, ਜਿਵੇਂ ਮਨਦੀਪ ਮੈਮ ਵੀ ਕਾਫੀ ਮੋਟੀਵੇਟ ਕਰਦੇ ਸੀ, ਬਸ ਸਾਡੇ ਥੋੜੇ ਜਿਹੇ ਮੋਟੀਵੇਸ਼ਨ ਨਾਲ ਹੀ ਬੱਚੇ ਇਨਕਰੇਜ ਹੋਏ ਨੇ, ਇਹਨਾਂ ਨੇ ਇੰਨਾ ਵਧੀਆ ਜਿਹੜਾ ਹੈਗਾ ਰਿਜ਼ਲਟ ਦਿੱਤਾ।
ਮੇਰਾ ਨਾਮ ਸੋਨੀਆ ਹੈ ਔਰ ਮੈਂ ਸਰ ਇੱਥੇ ਲਾਸਟ ਵੀਹ ਇਅਰਸ ਤੋਂ ਟੀਚ ਕਰਵਾ ਰਹੀ ਹਾਂ ਔਰ ਮੈਂ ਮੇਨ ਇਕਨੋਮਿਕਸ ਵਗੈਰਾ ਟੀਚ ਕਰਵਾ ਰਹੀ ਹਾਂ, ਸਬਜੈਕਟਸ ਮੇਰੇ ਨੇ।
ਜੋ ਰਿਜ਼ਲਟ ਆਏ ਨੇ, ਕੀ ਕਹਿਣਾ ਚਾਹੁੰਦੇ ਹੋ?
ਸਰ, ਇਹਦਾ ਰਿਜ਼ਲਟ ਬੱਚਿਆਂ ਨੂੰ ਬਹੁਤ ਕ੍ਰੈਡਿਟ ਹੈ। ਸਾਰੇ ਟੀਚਰਸ ਨੇ ਬਹੁਤ ਜ਼ਿਆਦਾ ਮਿਹਨਤ ਕਰਵਾਈ ਹੈ ਵੀ ਜੇ ਮੈਂ ਕਹਾਂ ਵੀ ਮੈਂ ਕੱਲੀ ਨੇ ਕੱਲੀ ਨਾਲ ਦੇਖੋ ਕੁਝ ਨਹੀਂ ਹੁੰਦਾ, ਸਾਰੇ ਟੀਚਰਸ ਦੀ ਮਿਹਨਤ ਨਾਲ ਹੀ ਬੱਚਿਆਂ ਦਾ ਨਤੀਜਾ ਔਰ ਕੁਝ ਬੱਚਿਆਂ ਨੇ ਆਪ ਹਾਰਡ ਵਰਕ ਕੀਤਾ, ਅਸੀਂ ਗਾਈਡੈਂਸ ਕੀਤਾ ਬੱਚਿਆਂ ਨੂੰ, ਬੱਚਿਆਂ ਨੇ ਉਵੇਂ ਹੀ ਕੀਤਾ, ਮਤਲਬ ਤਾਂ ਉਹਦੇ ਨਾਲ ਇਹਨਾਂ ਦਾ ਰਿਜ਼ਲਟ ਆਊਟਪੁੱਟ ਸਾਡੇ ਕੋਲੇ ਬਹੁਤ ਵਧੀਆ ਆਈ ਹੈ।
ਠੀਕ।